ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਪੁਲਿਸ ਪ੍ਰਸ਼ਾਸਨ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਗੁੰਡਿਆਂ ਨੂੰ ਸ਼ਹਿਰ।
ਪਿੰਡ ਧਾਰੀਵਾਲ ਕਾਦੀਆਂ ਦੇ ਲੋਕਾਂ ਨੇ, ਕੁਝ ਆਸ-ਪਾਸ ਦੇ ਲੋਕਾਂ ਜਿਹੜਾ ਉਹਨਾਂ ਨੇ ਇਹ ਲਾਇਆ ਹੈਗਾ ਧਰਨਾ। ਅਸਲ ਵਿੱਚ ਇਹਦਾ ਮੇਨ ਕਾਰਨ ਇਹ ਹੈ ਕਿ ਧਾਰੀਵਾਲ ਕਾਦੀਆਂ ਵਿੱਚ ਇਹਨਾਂ ਸ਼੍ਰੀ ਗੁਰੂ ਗੁਰੂ ਰਵਿਦਾਸ ਮਹਾਰਾਜ ਦਾ ਇੱਕ ਗੁਰਦੁਆਰਾ ਸਾਹਿਬ ਆ, ਉੱਥੋਂ ਦੀ ਇੱਕ ਉੱਥੇ ਕਮੇਟੀ ਬਣੀ ਗੁਰਦੁਆਰਾ ਸਾਹਿਬ ਦੀ, ਜਿਹੜੀ ਪੁਰਾਣੀ ਕਮੇਟੀ ਦੇ ਪ੍ਰਧਾਨ ਧਰਮਪਾਲ ਜੀ ਆ, ਉਹਨਾਂ ਨੂੰ 2 ਸਾਲ ਦਾ ਅਰਸਾ ਹੋ ਗਿਆ ਬਣਿਆ ਨੂੰ ਤੇ ਜਿਹੜਾ ਕਾਰਜਕਾਲ ਹੈ ਤਕਰੀਬਨ 2 ਸਾਲ ਦਾ ਹੁੰਦਾ ਤੇ ਉਹ ਨਵੀਂ ਕਮੇਟੀ ਬਣਨੀ ਚਾਹੁੰਦੀ ਸੀ ਪਿੰਡ ਵਾਲੇ ਦੀ ਰਾਏ ਦੇ ਨਾਲ ਤੇ ਉਹ ਧਰਮਪਾਲ ਜੀ ਜਿਹੜੇ ਉਹ ਉਹਨੂੰ ਛੱਡਣਾ ਚਾਹੁੰਦੇ, ਉਸ ਕਮੇਟੀ ਨੂੰ ਮਤਲਬ ਜਿੱਦਾਂ ਬਰਕਰਾਰ ਰੱਖਣੀ ਚਾਹੁੰਦੇ ਆ। ਇਸੇ ਰੌਲੇ ਕਰਕੇ ਇਹਦੇ ਵਿੱਚ ਨਾ ਜੀ ਇੱਕ ਲੜਾਈ ਝਗੜਾ ਉਦੋਂ ਹੋਇਆ ਸੀਗਾ, ਜਿਹਦੇ ਸੰਬੰਧੀ FIR number 38 ਦਰਜ ਕੀਤੀ ਗਈ ਸੀਗੀ 12 ਤਰੀਕ ਨੂੰ।
ਅੱਛਾ ਜੀ।
ਉਸ ਲੜਾਈ ਝਗੜੇ ਦੇ ਵਿੱਚ ਜਿਹੜਾ ਕਿ ਅੱਜ ਅਸੀਂ ਕੋਈ ਉੱਥੇ ਰੇਡ ਕੀਤਾ ਸੀ ਤੇ ਸਾਨੂੰ ਮਤਲਬ ਇੱਕ ਬੰਦਾ ਮਿਲ ਗਿਆ ਸੀਗਾ। ਉਸ ਕਰਕੇ ਇਹਨਾਂ ਲੋਕਾਂ ਨੇ ਧਰਨਾ ਲਾਇਆ ਹੈਗਾ ਵੀ ਮਤਲਬ ਜਿਹੜਾ ਪਰਚਾ ਜਿਹੜਾ ਆ ਉਹ ਲੜਾਈ ਝਗੜੇ ਜਿਹੜਾ ਹੋਇਆ ਵੀ ਇਹ ਸਮਝਦੇ ਨੇ ਕਿ ਵਾਜਬ ਨਹੀਂ ਹੈਗਾ ਇਹ।
ਠੀਕ ਹੈ ਜੀ।
ਜਦ ਕਿ ਉਹ ਲੜਾਈ ਉੱਥੇ ਗੁਰਦੁਆਰਾ ਸਾਹਿਬ ਦੀ ਕਮੇਟੀ ਕਰਕੇ ਉਹ ਝਗੜਾ ਮੇਨ ਕਾਰਨ ਜਿਹੜਾ ਲੜਾਈ ਝਗੜੇ ਦਾ ਇਹੀ ਆ, ਜਿਹਨੂੰ ਕਿ ਇਹਨਾਂ ਨੇ ਹਾਲੇ ਤੱਕ ਸੋਲਵ ਨਹੀਂ ਕੀਤਾ ਹੈਗਾ, ਕਿ ਉਹ ਉੱਥੇ ਹੀ ਬਰਕਰਾਰ ਰੱਖਿਆ ਹੋਇਆ।
ਕੋਈ ਅਰੈਸਟ ਵੀ ਪਈ ਹੈ ਸਰ?
ਇਹਦੇ ਵਿੱਚ ਅਰੈਸਟ ਨਹੀਂ ਹਲੇ ਪਈ ਹੈਗੀ। ਇਹਦੇ ਵਿੱਚ ਅਸੀਂ ਇੱਕ ਬੰਦਾ ਜਿਹੜਾ ਹੈਗਾ, ਕੋਈ ਐਂਜਲ ਨਾਂ ਦਾ ਲੜਕਾ ਹੈਗਾ, ਉਹਨੂੰ ਅਸੀਂ ਲਿਆਂਦਾ ਸੀ, ਉਹਦੇ ਕੋਲ ਪੁੱਛਗਿੱਛ ਜਾਰੀ ਹੈਗੀ ਆ।
ਅੱਛਾ ਜੀ।
ਅਗਰ ਉਹ ਸਾਡੀ ਕੋਈ ਸਭਾ ਮਿਸਲ ਤੇ ਕੋਈ ਸ਼ਹਾਦਤ ਆਉਂਦੀ ਹੈ ਤੇ ਅਸੀਂ ਉਹਨੂੰ ਅਰੈਸਟ ਜ਼ਰੂਰ ਕਰਾਂਗੇ, ਕਿਉਂਕਿ ਉਹ ਇਹਦੇ ਵਿੱਚ ਦੋਸ਼ੀ ਹੈਗਾ ਜੀ।
ਠੀਕ।
ਸਰ, ਕਿਸ ਪਾਰਟੀ ਵੱਲੋਂ ਜਿਹੜੇ ਕੰਪਲੇਂਟ ਵਸੂਲ ਹੋਈ ਸੀ ਜੀ?
ਪਾਰਟੀ ਕੰਪਲੇਂਟ ਤਾਂ ਸਾਡੇ ਕੋਲੋਂ ਜਿਹੜੇ ਇਹ ਆਪਣਾ ਹੈਗੇ ਨੇ, ਇਹਦੇ ਵਿੱਚ ਜਿਹੜੇ ਨਾ ਮਦਈ ਮੁਕੱਦਮਾ, ਇਹਦੇ ਮਕਈ ਮੁਕੱਦਮਾ ਲੜਕੇ ਦਾ ਨਾਂ ਸ਼ੈਂਟੀ ਹੈਗਾ।
ਠੀਕ ਹੈ ਜੀ।
ਵੈਸੇ ਸਰੋਆ ਉਹਨੂੰ ਕਹਿੰਦੇ ਨੇ, ਮੈਂ ਤੁਹਾਨੂੰ ਦੱਸਦਾ ਉਹਦਾ ਨਾਂ ਕੀ ਹੈਗਾ।
ਠੀਕ ਹੈ।
ਉਹਦਾ ਨਾਂ ਹੈਗਾ ਜੀ ਭਰਤ ਸਰੋਆ ਸਰ।
ਅੱਛਾ ਜੀ।
ਭਰਤ ਸਰੋਆ, ਉਹਨਾਂ ਵੱਲੋਂ ਸਾਨੂੰ ਪਹਿਲਾਂ ਇੱਕ ਇੰਟੀਮੇਸ਼ਨ ਮਿਲੀ ਸੀਗੀ ਵੀ ਅਸੀਂ, ਉਹ ਕਹਿੰਦਾ ਸੀਗਾ ਵੀ ਮੈਂ ਆਪਣੇ ਗਲੀ ਦੇ ਵਿੱਚ ਜਿਹੜੀ ਮੇਰੇ ਘਰ ਨੂੰ ਜਾਂਦੀ ਉਸ ਗਲੀ ਦੇ ਵਿੱਚ ਮੈਂ ਖੜ੍ਹਾ ਸੀਗਾ ਅਤੇ ਮੈਨੂੰ ਖਿੱਚ ਧੂਹ ਕਰਕੇ ਜਿਹੜੀ ਇਹਨਾਂ ਨੇ ਕੁੱਟਮਾਰ ਕੀਤੀ ਹੈਗੀ।
ਠੀਕ ਹੈ, ਠੀਕ ਹੈ ਸਰ।
ਹਾਂਜੀ।
ਠੀਕ।
ਧੰਨਵਾਦ ਜੀ ਜਿਨ੍ਹਾਂ ਨੇ ਮੀਡੀਆ ਕਵਰੇਜ ਕਰਨ ਦਾ ਅੱਜ ਉਪਰਾਲਾ ਕੀਤਾ। ਮੇਰਾ ਨਾਮ ਕਮਲ ਆ, ਮੈਂ ਬਹੁਜਨ ਸਮਾਜ ਪਾਰਟੀ ਤੋਂ ਕੋਆਰਡੀਨੇਟਰ ਹਾਂ jalandhar ਤੋਂ। ਔਰ ਜਿਹੜਾ ਅੱਜ ਅਸੀਂ ਇੱਥੇ ਧਰਨਾ ਲਾਇਆ ਆ ਥਾਣਾ ਲਾਂਬੜਾ ਅੱਗੇ, ਵੈਸੇ ਤਾਂ ਜਦੋਂ ਤੇ ਇੱਥੇ ਬਲਵੀਰ ਸਿੰਘ ਜੀ SHO ਆਏ ਆ, ਵੀ ਸਾਨੂੰ ਇਹ ਲੱਗਦਾ ਵੀ ਉਹਨਾਂ ਨੂੰ ਇਸੇ ਕਰਕੇ ਇੱਥੇ ਭੇਜਿਆ ਗਿਆ ਆ ਵੀ ਜਿਹੜੇ ਸੱਤਾਧਾਰੀ ਧਿਰ ਦੇ ਨਾਲ ਸੰਬੰਧਿਤ ਧਿਰਾਂ ਨਹੀਂ ਹੈਗੀਆਂ, ਵੀ ਉਹਨਾਂ ਨੂੰ ਨੱਪਣ ਦੇ ਵਾਸਤੇ ਹੀ ਉਹਨਾਂ ਨੂੰ ਇੱਥੇ ਭੇਜਿਆ ਗਿਆ। ਸਾਨੂੰ ਇੱਦਾਂ ਲੱਗਦਾ ਜੀ ਉਹਨਾਂ ਦੀ ਜੋ ਵਰਕਿੰਗ ਸਟਾਈਲ ਆ ਜਿੱਦਾਂ ਦਾ। ਬਈ ਪਿੰਡਾਂ ਦੇ ਵਿੱਚ ਮੰਨ ਲਓ ਇੱਕ ਝਗੜਾ ਹੁੰਦਾ, ਆਮ ਜਿਹਾ ਕੋਈ ਲੜਾਈ ਹੁੰਦੀ ਆ, ਉਹਦੇ ਵਿੱਚ ਆਮ ਝਗੜੇ ਨੂੰ ਹੀ ਇੱਦਾਂ ਬਣਾਇਆ ਜਾਂਦਾ ਆ ਵੀ ਜਿਹੜੀ ਦੂਜੀ ਪਾਰਟੀ ਜਿਹੜੀ ਸੱਤਾਧਾਰੀ ਧਿਰ ਦੇ ਨਾਲ ਨਹੀਂ ਸੰਬੰਧਿਤ, ਉਹਨੂੰ ਨੱਪਣ ਦੀ ਪੂਰੀ ਕੋਸ਼ਿਸ਼ ਕੀਤੀ ਜਾਂਦੀ ਆ। ਇਸੇ ਤਰੀਕੇ ਦੇ ਨਾਲ ਜਿੱਦਾਂ ਧਾਲੀਵਾਲ ਕਾਦੀਆਂ ਦਾ ਕੇਸ ਹੋਇਆ, ਇਹਦੇ ਵਿੱਚ ਵੀ ਜਿੱਦਾਂ ਗੁਰਦੁਆਰਾ ਸਾਹਿਬ ਦਾ ਝਗੜਾ ਹੋਇਆ ਸੀ, ਝਗੜਾ ਪਿੰਡ ਵਿੱਚ ਹੋਇਆ। ਪਹਿਲਾਂ ਇਹਨਾਂ ਨੇ SHO ਸਾਹਿਬ ਨੇ ਚੋਰੀ ਦਾ ਪਰਚਾ ਬਣਾ ਦਿੱਤਾ। ਅਸੀਂ ਜਦੋਂ ਸੀਨੀਅਰ ਅਧਿਕਾਰੀਆਂ ਨਾਲ ਗੱਲਬਾਤ ਕੀਤੀ, ਚੋਰੀ ਦਾ ਜਿਹੜਾ ਪਰਚਾ ਸੀ ਉਹਨੂੰ ਕੈਂਸਲ ਕੀਤਾ ਤੇ ਉਸ ਤੋਂ ਬਾਅਦ ਜਿਹੜੀ ਮਾਮੂਲੀ ਧਾਰਾਵਾਂ ਉਹ ਰਹਿ ਗਈਆਂ। ਤੇ ਅੱਜ ਇਹਨਾਂ ਨੇ ਕੀ ਕੀਤਾ ਵੀ ਉੱਥੋਂ ਜਾ ਕੇ ਮੁੰਡੇ ਨੂੰ ਅਰੈਸਟ ਕੀਤਾ। ਕੀ ਨਾਮ ਹੈ ਮੁੰਡੇ ਦਾ? ਐਂਜਲ ਨਾਮਕ ਮੁੰਡਾ ਹੈ ਜੀ। ਵੀ ਇੱਕ ਆਮ ਜਿੱਦਾਂ ਘਰੇਲੂ ਬੰਦੇ ਹੁੰਦੇ ਇੱਦਾਂ ਹੈ ਵੀ ਟੈਰਰ ਬਣਾਉਣ ਦੇ ਲਈ 15 ਤੋਂ 20 ਮੁਲਾਜ਼ਮ ਜਾਂਦੇ ਉਹਨਾਂ ਦੇ ਘਰ ਜਾ ਕੇ ਮੁੰਡੇ ਨੂੰ ਚੱਕ ਕੇ ਲਿਆਉਂਦੇ ਆ ਤੇ ਹੁਣ ਉਹਦੀ ਜ਼ਮਾਨਤ SDM ਸਾਹਿਬ ਜਾਂ ਜਿਹੜੇ ਉੱਚ ਆਪਣੇ ਅਦਾਲਤ ਦੇ ਵਿੱਚ ਉਹਨੂੰ ਪੇਸ਼ ਕੀਤਾ ਆ। ਤੇ ਸਾਡੀ ਇੱਥੇ ਇਹੀ ਆ ਵੀ SHO ਸਾਹਿਬ ਨਾਲ ਸਾਡੀ ਇਹੀ ਗੱਲ ਸੀ ਵੀ ਜੇ ਤੁਸੀਂ ਬੰਦੇ ਨੂੰ ਹਾਜ਼ਰ ਕਰਾਉਣਾ ਹੀ ਸੀ ਵੀ ਅਸੀਂ ਉਹਨੂੰ ਲਿਆਉਂਦੇ, ਜਾਂ ਪਿੰਡ ਦੇ ਜਿਹੜੇ ਸਰਪੰਚ ਸਾਹਿਬ ਆ ਉਹ ਬੈਠੇ ਆ, ਉਹਨਾਂ ਨਾਲ ਤੁਸੀਂ ਗੱਲਬਾਤ ਕਰਦੇ, ਪਿੰਡ ਦੇ ਲੰਬੜਦਾਰ ਜੀ ਆ ਉਹਨਾਂ ਨਾਲ ਗੱਲਬਾਤ ਕਰਦੇ, ਆਪਾਂ ਬੰਦਾ ਪੇਸ਼ ਕਰ ਦਿੰਦੇ। ਪਰ ਪਿੰਡ ਦੇ ਵਿੱਚ ਇੱਕ ਟੈਰਰ ਦਾ ਮਾਹੌਲ ਬਣਾਉਣ ਦੇ ਲਈ ਇੱਥੋਂ ਮੁਲਾਜ਼ਮ ਜਾਂਦੇ ਆ, ਬੰਦਾ ਚੱਕਦੇ ਆ ਵੀ, ਔਰ ਇਸ ਤਰੀਕੇ ਦੇ ਨਾਲ ਸਾਡੇ ਨਾਲ ਵੀ ਬਿਹੇਵ ਇਸ ਤਰੀਕੇ ਨਾਲ ਤੂੰ ਤੜਾਕ ਕਰਕੇ ਗੱਲ ਕਰਦੇ ਆ ਵੀ ਕੋਈ ਵੀ ਇਹਨਾਂ ਨਾਲ ਗੱਲ ਕਰੀਏ ਉਹਦੇ ਵਿੱਚ ਸਿਰਫ ਸਿਵਾਏ।
ਸਰ, ਕਿੰਨੇ ਤਰੀਕ ਦਾ ਇਹ ਮਾਮਲਾ ਹੈ ਜੀ?
ਸਰਪੰਚ ਸਾਹਿਬ, ਕਦੋਂ ਦਾ ਮਾਮਲਾ ਹੈ? 11 ਤਰੀਕ ਦਾ ਮਾਮਲਾ ਹੈ।
11 ਤਰੀਕ ਦਾ ਮਾਮਲਾ।
ਹਾਂਜੀ ਹਾਂਜੀ
11 ਤਰੀਕ ਤੋਂ ਲੈ ਕੇ ਅੱਜ ਜਿਹੜੀ ਕਿ ਤਰੀਕ 29 30 ਹੋ ਗਈ ਹੈ।
ਜੀ ਜੀ
ਤੇ ਸਰ, ਇੰਨੇ ਦਿਨ ਦਾ ਤੁਸੀਂ ਉਹ ਵਿਅਕਤੀ ਨੂੰ ਪੇਸ਼ ਕਿਉਂ ਨਹੀਂ ਕੀਤਾ ਜੇ?
ਸਰ, ਪੇਸ਼ ਕਰਦੇ ਰਹੇ ਹਾਂ ਅਸੀਂ, ਇੱਥੇ ਆ ਕੇ ਥਾਣੇ ਆਉਂਦੇ ਰਹੇ ਹਾਂ ਅਸੀਂ ਪਹਿਲਾਂ ਜੀ।
ਤੇ ਫਿਰ ਜੇ ਪੇਸ਼ ਕੀਤਾ ਤੇ ਉਸ ਟਾਈਮ ਜਾਂਚ ਕਿਉਂ ਨਹੀਂ ਕੀਤੀ ਗਈ? ਉਸ ਟਾਈਮ ਕਿਉਂ ਨਹੀਂ ਪ੍ਰਸ਼ਾਸਨ ਵੱਲੋਂ ਉਹਨਾਂ ਨੂੰ ਜੇ ਰਾਉਂਡ ਅਪ ਵੀ ਕਰਨਾ ਸੀਗਾ ਤੇ ਉਹਨਾਂ ਨੂੰ ਕਿਉਂ ਨਹੀਂ ਕੀਤਾ ਗਿਆ?
ਮੈਂ ਸਰ ਇਹੀ ਸਾਡਾ ਸਵਾਲ ਆ ਬਈ ਜੇ ਪ੍ਰਸ਼ਾਸਨ ਨੇ ਰਾਉਂਡ ਅਪ ਕਰਨਾ ਹੀ ਸੀ ਜਾਂ ਉਹਨਾਂ ਦੀ ਜ਼ਮਾਨਤ ਕਰਵਾਉਣੀ ਸੀ, ਵੀ ਸਾਨੂੰ ਦੱਸ ਕੇ, ਪਰਿਵਾਰ ਨੂੰ ਦੱਸ ਕੇ, ਇਹਦਾ ਕਾਨੂੰਨ 'ਚ ਵੀ ਆ ਨਾ ਵੀ ਬੰਦੇ ਨੂੰ ਇਤਲਾਹ ਦਿੱਤੀ ਜਾਂਦੀ ਆ। ਪਰ ਇਹ ਜਿੱਦਾਂ ਵੀ ਅਪਰਾਧੀ ਹੁੰਦੇ, ਜੇ ਵੱਡੇ ਅਪਰਾਧੀ ਕਰਦੇ ਆ, ਉਸ ਤਰੀਕੇ ਦੇ ਨਾਲ ਇਹਨਾਂ ਨੇ ਅੱਜ ਉੱਥੇ ਰੇਡ ਕੀਤੀ ਆ, ਰੇਡ ਕਰਕੇ ਬੰਦਾ ਚੱਕ ਕੇ ਲਿਆਂਦਾ।
ਤੁਹਾਨੂੰ ਕੀ ਲੱਗਦਾ, ਪੋਲੀਟੀਕਲ ਪ੍ਰੈਸ਼ਰ ਹੈ?
ਬਿਲਕੁਲ ਜੀ ਬਿਲਕੁਲ, ਪੋਲੀਟੀਕਲ ਪ੍ਰੈਸ਼ਰ ਆ।
ਨਹੀਂ, ਕਿਸ ਚੀਜ਼ ਦਾ ਕੀ ਲੱਗਦਾ ਤੁਹਾਨੂੰ ਕਿ
ਸਰ, ਝਗੜਾ ਹੋਇਆ, ਦੋ ਧਿਰਾਂ ਦਾ ਝਗੜਾ ਹੋਇਆ, ਨਾ ਕਿ ਇੱਕ ਦਾ। ਨਾ ਇੱਕ ਦਾ ਝਗੜਾ ਹੁੰਦਾ ਨਹੀਂ, ਦੋ ਧਿਰਾਂ ਦਾ ਝਗੜਾ ਹੁੰਦਾ ਆ। ਤੇ ਜੇ ਤੁਸੀਂ ਬੰਦੇ ਫੜ ਕੇ ਅਰੈਸਟ ਕਰਕੇ ਜ਼ਮਾਨਤ ਕਰਾਉਣੀ ਆ, ਇੱਕ ਬੰਦਾ ਉੱਧਰੋਂ ਕਰ ਲੈਂਦੇ, ਇੱਕ ਬੰਦਾ ਇੱਧਰੋਂ ਕਰ ਲੈਂਦੇ, ਫੇਰ ਤਾਂ ਅਸੀਂ ਮੰਨਦੇ ਵੀ ਪੋਲੀਟੀਕਲ ਪ੍ਰੈਸ਼ਰ ਨਹੀਂ ਹੈਗਾ। ਜਿਹੜੀ ਪੋਲੀਟੀਕਲ ਧਿਰ ਵਾ
ਤੇ ਤੁਸੀਂ ਜਿਹੜਾ ਝਗੜਾ ਹੋਇਆ ਸੀ ਉਹਦੇ ਬਾਰੇ ਤੁਸੀਂ ਬਾਬਤ ਦੋਨਾਂ ਪਾਸੋਂ ਕੰਪਲੇਂਟ ਹੋਈ ਦੀ ਹੈ?
ਦੋਨਾਂ ਪਾਸੇ ਹੋਈ ਸਰ।
ਤੁਸੀਂ ਵੀ ਦਿੱਤੀ ਕੰਪਲੇਂਟ?
ਹਾਂਜੀ ਹਾਂਜੀ, ਜਿਹੜੀ ਧਾਲੀਵਾਲ ਕਾਦੀਆਂ ਤੋਂ ਸਾਡੇ ਸਰਪੰਚ ਸਾਹਿਬ ਆ, ਇਹਨਾਂ ਨੇ ਵੀ ਕੰਪਲੇਂਟ ਕੀਤੀ ਹੋਈ ਆ, ਜਿਹੜੇ ਸਾਥੀ ਬਾਕੀ ਆ ਉਹਨਾਂ ਨੇ ਵੀ ਕੰਪਲੇਂਟਾਂ ਦਿੱਤੀਆਂ ਹੋਈਆਂ। ਔਰ ਮੈਂ ਤੁਹਾਨੂੰ ਦੱਸਦਾ ਵੀ ਸਾਡੇ ਉੱਥੇ ਧਰਮਪਾਲ ਜੀ ਆ।
ਤੇ ਕੋਈ ਉੱਥੇ ਲੁੱਟ ਖੋਹ ਦਾ ਮਾਮਲਾ ਵੀ ਹੈ ਕਿ ਕੋਈ ਪੈਸੇ ਵਗੈਰਾ ਖੋਹਣ ਦਾ ਵੀ ਮਾਮਲਾ ਹੈ?
ਸਰ, ਉਹ ਜਿਹੜੀ ਐਪਲੀਕੇਸ਼ਨ ਵਿਰੋਧੀ ਧਿਰ ਨੇ ਦਿੱਤੀ ਸੀ, ਪਰ ਜਦੋਂ ਅਸੀਂ ਉੱਚ ਅਧਿਕਾਰੀਆਂ ਨਾਲ ਸੰਪਰਕ ਕੀਤਾ, ਜਦੋਂ ਜਾਂਚ ਹੋਈ ਆ ਤੇ ਉਹ ਜਿਹੜਾ ਪਰਚਾ ਸੀ ਉਹ ਕੈਂਸਲ ਹੋ ਗਿਆ।
ਤੇ ਲੜਾਈ।